24 ਮਈ ਨੂੰ ਫਿਲਮ rose rosy te gulab ਰਿਲੀਜ਼ ਹੋ ਰਹੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਬਹੁਤ ਐਕਸਾਈਟਿਡ ਵੀ ਹੋ। ਇੰਡੀਆ ਦੇ ਵਿੱਚ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ। ਸੈਂਸਰ ਬੋਰਡ ਨੇ ਤੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਫੋਲੋ ਕਰਨ ਲਈ ਉਹਨਾਂ ਦੇ ਕਰਕੇ ਕੈਨੇਡਾ 'ਚ ਔਰ ਬਾਕੀ ਸਾਰੀਆਂ ਜਗ੍ਹਾ ਤੇ ਇਹ ਫਿਲਮ ਲੱਗ ਰਹੀ ਹੈ।
ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਫਿਲਮ rose rosy gulab ਜੋ ਕਿ 24th ਮਈ ਨੂੰ ਪੂਰੇ ਵਰਲਡ ਦੇ ਵਿੱਚ ਰਿਲੀਜ਼ ਹੋਣੀ ਸੀ, ਹੁਣ ਉਹ ਇੰਡੀਆ ਦੇ ਵਿੱਚ ਜਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ, ਬਟ ਵਰਲਡ ਵਾਈਡ ਭਾਰਤ ਨੂੰ ਛੱਡ ਕੇ ਬਾਕੀ ਥਾਵਾਂ ਤੇ ਹੋ ਰਹੀ ਹੈ। gurnam bhullar ਨੇ ਆਪ ਦੱਸਿਆ ਕਿ ਕੈਨੇਡਾ ਦੇ ਵਿੱਚ ਵੀ ਰਿਲੀਜ਼ ਹੋਵੇਗੀ ਔਰ ਉਹ ਆਪ ਉੱਥੇ 24th ਮਈ ਨੂੰ ਜਾ ਕੇ ਥੀਏਟਰ ਵਿਜ਼ਿਟ ਕਰਨਗੇ। ਬਟ ਕਿਹੜੇ ਕਾਰਨਾਂ ਕਰਕੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਫਿਲਮ ਰਿਲੀਜ਼ ਨਹੀਂ ਹੋ ਰਹੀ ਹੈ, ਇਹ ਤੁਸੀਂ ਆਪ gurnam bhullar ਦੀ ਜ਼ੁਬਾਨੀ ਸੁਣੋ।
ਪੰਜਾਬੀ ਸਿਨੇਮਾ ਨੂੰ ਪਿਆਰ ਕਰਨ ਵਾਲੇ ਸਾਰੇ ਪੰਜਾਬੀਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਮੇਰੀ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਸਕੇ, ਤੇ ਮੀਡੀਆ ਹਾਊਸਿਸ ਨੂੰ ਵੀ ਮੇਰੀ ਬੇਨਤੀ ਹੈ ਕਿ ਵੀਡੀਓ ਪੂਰੀ ਪੋਸਟ ਕਰਿਓ ਤਾਂ ਕਿ ਸਾਰੀ ਗੱਲ ਸਾਹਮਣੇ ਆ ਜਾਵੇ। 24 ਮਈ ਨੂੰ ਫਿਲਮ rose rosy te gulab ਰਿਲੀਜ਼ ਹੋ ਰਹੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਬਹੁਤ ਐਕਸਾਈਟਿਡ ਵੀ ਹੋ। ਇੰਡੀਆ ਦੇ ਵਿੱਚ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ, ਪਰ ਇਹ ਫਿਲਮ ਬਾਕੀ ਕੰਟਰੀਆਂ ਜਿਵੇਂ ਕਿ ਕੈਨੇਡਾ, USA, UK, Australia, ਹਰ ਜਗ੍ਹਾ ਤੇ ਫਿਲਮ ਲੱਗ ਰਹੀ ਹੈ। ਇੰਡੀਆ ਦੇ ਵਿੱਚ ਰਿਸਪੈਕਟਡ ਸੈਂਸਰ ਬੋਰਡ ਨੇ ਤੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਫੋਲੋ ਕਰਨ ਲਈ ਉਹਨਾਂ ਦੇ ਕਰਕੇ, ਕਿਉਂਕਿ ਕਰਮਜੀਤ ਭਾਜੀ MP election contest ਕਰ ਰਹੇ ਨੇ ਫਰੀਦਕੋਟ ਕਨਸਟੀਚੁਐਂਸੀ ਤੋਂ, ਇਸ ਕਰਕੇ ਅਸੀਂ ਉਹਨਾਂ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ, ਸੈਂਸਰ ਬੋਰਡ ਦੀ ਰਿਸਪੈਕਟ ਕਰਦੇ ਹੋਏ, ਅਸੀਂ ਇਹ ਫਿਲਮ ਇਲੈਕਸ਼ਨ ਕੰਪਲੀਟ ਹੋਣ ਤੋਂ ਬਾਅਦ ਜਿਹੜੀ ਵੀ ਡੇਟ ਤੇ ਲਾਵਾਂਗੇ ਤੁਹਾਨੂੰ ਇਨਫੋਰਮੇਸ਼ਨ ਦੇ ਦਿਆਂਗੇ। ਪਰ ਫਿਲਹਾਲ ਇਹ ਫਿਲਮ ਇੰਡੀਆ 'ਚ ਰਿਲੀਜ਼ ਨਹੀਂ ਹੋ ਰਹੀ। ਪਰ ਖੁਸ਼ਖਬਰੀ ਇਹ ਹੈ ਕਿ ਕੈਨੇਡਾ 'ਚ ਔਰ ਬਾਕੀ ਸਾਰੀਆਂ ਜਗ੍ਹਾ ਤੇ ਇਹ ਫਿਲਮ ਲੱਗ ਰਹੀ ਹੈ। ਅਸੀਂ ਇਹ ਵੀਡੀਓ ਨਾਲ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਾਂ ਪੋਲੀਟੀਕਲ ਕੈਂਡੀਡੇਟ ਨੂੰ ਹੈਲਪ ਨਹੀਂ ਕਰ ਰਹੇ ਜਾਂ ਸਪੋਰਟ ਨਹੀਂ ਕਰ ਰਹੇ। ਇਹ ਵੀਡੀਓ ਸਿਰਫ ਇੱਕ ਇਨਫੋਰਮੇਸ਼ਨ ਦੇਣ ਲਈ ਹੈ ਤੇ ਇਹ ਸਾਡੀ ਵੀਡੀਓ ਦਾ ਕੋਈ ਵੀ ਪੋਲੀਟੀਕਲ ਇਸਤੇਮਾਲ ਨਾ ਹੋਵੇ, ਮੇਰੀ ਰਿਸਪੈਕਟ ਆ, ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ। ਸੋ 24 ਮਈ ਨੂੰ ਕੈਨੇਡਾ ਦੇ ਵਿੱਚ ਮੈਂ ਪਹੁੰਚ ਰਿਹਾ ਸਾਰੇ ਥੀਏਟਰਸ 'ਚ ਵਿਜ਼ਿਟ ਕਰਨ। ਕੈਨੇਡਾ ਵਾਲਿਓ, ਆਪਾਂ ਮਿਲਦੇ ਹਾਂ ਤੇ ਇੰਡੀਆ ਦੀ ਨੈਕਸਟ ਡੇਟ ਜਿਹੜੀ ਵੀ ਰਿਲੀਜ਼ ਡੇਟ ਪੋਸੀਬਲ ਹੋਏਗੀ ਜੂਨ ਦੇ ਵਿੱਚ, ਅਸੀਂ ਅਨਾਉਂਸ ਕਰਾਂਗੇ ਜੀ। Thank you, ਧੰਨਵਾਦ। rose rosy te gulab.
ਵੈਲ, ਤੁਸੀਂ ਰੀਜ਼ਨ ਤਾਂ ਜਾਣ ਲਿਆ ਕਿ ਕਿਹਨਾਂ ਕਾਰਨਾਂ ਕਰਕੇ ਇਹ ਫਿਲਮ ਜਿਹੜੀ ਹੈ ਭਾਰਤ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ, ਬਟ ਜਦੋਂ ਨਵੀਂ ਰਿਲੀਜ਼ ਡੇਟ ਜਿਹੜੀ ਹੈ ਇੰਡੀਆ ਦੇ ਲਈ ਆਵੇਗੀ, ਉਹ ਵੀ ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ। ਬਟ ਫਿਲਹਾਲ ਹਾਲ ਦੀ ਘੜੀ ਇਹ ਫਿਲਮ ਜਿਹੜੀ ਹੈ ਉਹ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ। ਸਾਨੂੰ ਪਤਾ ਬਹੁਤ ਸਾਰੇ ਲੋਕ ਜਿਹੜੀ ਹੈ ਇਸ ਫਿਲਮ ਦੀ ਵੇਟ ਕਰ ਰਹੇ ਸੀ, ਇਸ ਫਿਲਮ ਦੇ ਵਿੱਚ ਜਿਹੜੀ ਭਰਪੂਰ ਕਾਮੇਡੀ ਹੈ ਉਸ ਦੀ ਉਡੀਕ ਕਰ ਰਹੇ ਸੀ, ਬਟ ਅਨਫੋਰਚੂਨੇਟਲੀ ਇਹ ਫਿਲਮ ਜਿਹੜੀ ਹੈ ਇਸ ਵੇਲੇ ਫॉर the time ਹਜੇ ਜਿਹੜੀ ਹੈ ਭਾਰਤ ਵਿੱਚ ਰਿਲੀਜ਼ ਨਹੀਂ ਹੋਏਗੀ। ਨਿਊ ਰਿਲੀਜ਼ਿੰਗ ਡੇਟ ਜਦੋਂ ਅਪਡੇਟ ਹੋਏਗੀ, ਤੁਹਾਨੂੰ ਜ਼ਰੂਰ ਦੱਸਾਂਗੇ। ਸਤਿ ਸ਼੍ਰੀ ਅਕਾਲ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।